ਸਟੈਪ ਆਨ ਸੁਸਾਇਟੀ ਦੇ ਪ੍ਰਧਾਨ ਰੋਮੀ ਢੰਡ ਜੀ ਤੇ ਸੈਕਟਰੀ ਰਿੰਕੂ ਬਾਂਸਲ ਜੀ, ਜਿਨ੍ਹਾਂ ਨੇ ਸਦਰ ਬਾਜ਼ਾਰ ਧੂਰੀ ਦੇ ਵਿੱਚ ਤੁਲਸੀ ਦੇ ਬੂਟੇ, ਜੋ ਸਾਡੇ ਇੱਕ ਧਾਰਮਿਕ ਆਸਥਾ ਦਾ ਪ੍ਰਤੀਕ ਹੈ, ਉਸ ਦੇ ਤਹਿਤ ਤੁਲਸੀ ਦੇ ਬੂਟੇ ਸਦਰ ਬਾਜ਼ਾਰ ਦੇ ਵਿੱਚ ਵੰਡੇ ਗਏ ਨੇ। ਬਹੁਤ ਸਾਰੇ ਲੋਕ ਜੋ ਇਸ ਆਸਥਾ ਦੇ ਨਾਲ ਜੁੜੇ ਹੋਏ ਨੇ, ਟੈਲੀਫੋਨ ਕਰਕੇ ਵੀ, ਉਰੇ ਆ ਕੇ ਵੀ ਬੂਟੇ ਲੈ ਕੇ ਜਾ ਰਹੇ ਨੇ। ਮੈਂ ਸਟੈਪ ਆਨ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਉਹਨਾਂ ਦਾ ਧੰਨਵਾਦ ਕਰਦਾ। ਕੇਵਲ ਬੂਟਿਆਂ ਦੀ ਗੱਲ ਹੀ ਨਹੀਂ, ਚਾਹੇ ਕੋਈ ਵੀ ਸ਼ਹਿਰ ਦੇ ਵਿੱਚ, ਚਾਹੇ ਬੇਸਹਾਰਾ ਜੋ ਗਊ ਧਨ ਹੈ, ਚਾਹੇ ਕੋਈ ਹੋਰ ਜਾਨਵਰ ਹੈ, ਜਿੱਥੇ ਕੋਈ ਉਹਨਾਂ ਨੂੰ ਕੋਈ ਵੀ ਇੰਜਰੀ ਇਸ ਤਰ੍ਹਾਂ ਦੀ ਹੁੰਦੀ ਹੈ, ਇਹਨਾਂ ਨੂੰ ਅਸੀਂ ਜਦੋਂ ਟੈਲੀਫੋਨ ਕਰਦੇ ਹਾਂ, ਫੌਰੀ ਤੌਰ ਦੇ ਉੱਤੇ ਇਹਨਾਂ ਦੀ ਡਾਕਟਰ ਦੀ ਟੀਮ, ਚਾਹੇ ਉੱਥੇ ਉਪਚਾਰ ਦੀ ਗੱਲ ਹੈ, ਚਾਹੇ ਹਸਪੀਟਲ ਚੈਰੀਟੇਬਲ ਉੱਥੇ ਲਿਜਾਣ ਦੀ ਗੱਲ ਹੈ, ਇਹਨਾਂ ਦੀ ਟੀਮ ਉੱਥੇ ਲੈ ਕੇ ਜਾਂਦੀ ਹੈ, ਜਿਸ ਦਾ ਸਮੁੱਚੇ ਸ਼ਹਿਰ ਵਾਸੀਆਂ ਵੱਲੋਂ ਕੇਵਲ ਧੰਨਵਾਦ ਹੀ ਨਹੀਂ, ਉਹਨਾਂ ਦੀਆਂ ਦੁਆਵਾਂ, ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਇਹਨਾਂ ਦੇ ਨਾਲ ਰਹਿੰਦਾ ਹੈ। ਜਿੱਥੇ ਅੱਜ ਕੋਈ ਵੀ ਧਾਰਮਿਕ ਪ੍ਰੋਜੈਕਟ ਹੈ, ਜਿੱਥੇ ਵਿੱਚ ਸਟੈਪ ਆਨ ਸੁਸਾਇਟੀ ਦੀ ਸ਼ਮੂਲੀਅਤ ਨਹੀਂ, ਮੇਰੇ ਖਿਆਲ ਉਹ ਪ੍ਰੋਜੈਕਟ ਅਧੂਰਾ ਹੈ। ਪਰਮਾਤਮਾ ਇਹਨਾਂ ਦੇ ਸਿਰ ਦੇ ਉੱਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ, ਤਾਂ ਕਿ ਇਹ ਸ਼ਹਿਰ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਦਾ ਜੋ ਯੋਗਦਾਨ ਹੈ, ਇਸ ਤੋਂ ਦਿਨ ਦੁੱਗਣੀ ਰਾਤ ਚੌਗੁਣੀ ਇਸ ਤਰ੍ਹਾਂ ਕਰਦੇ ਰਹਿਣ। ਮੈਂ ਇੱਕ ਵਾਰੀ ਫਿਰ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਖਾਸ ਤੌਰ ਤੇ ਤੁਹਾਡਾ ਮੀਡੀਆ ਦਾ ਵੀ, ਕਿਉਂਕਿ ਤੁਸੀਂ ਨਿਸਵਾਰਥ ਤੌਰ ਦੇ ਉੱਤੇ 46-47 ਦੇ ਟੈਂਪਰੇਚਰ ਦੇ ਉੱਤੇ ਜਿੱਥੇ ਸਟੈਪ ਆਨ ਸੁਸਾਇਟੀ ਦਾ ਕੋਈ ਵੀ ਪ੍ਰੋਜੈਕਟ ਹੁੰਦਾ ਹੈ ਜਾਂ ਕੋਈ ਸੇਵਾ ਭਾਵਨਾ ਦਾ ਪ੍ਰੋਜੈਕਟ ਹੁੰਦਾ, ਉੱਥੇ ਤੁਸੀਂ ਕਵਰਿੰਗ ਕਰਨ ਦੇ ਲਈ ਪਹੁੰਚਦੇ ਹੋ। ਮੈਂ ਤੁਹਾਡਾ ਸਦਰ ਬਾਜ਼ਾਰ ਕਮੇਟੀ ਵੱਲੋਂ, ਖਾਸ ਤੌਰ ਤੇ ਸਾਡੇ ਪ੍ਰਧਾਨ ਸ਼੍ਰੀ ਧਰਮਪਾਲ ਜੀ, ਮੇਰੇ ਵੱਡੇ ਭਰਾ ਜੋ RCM ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਸੁਰਿੰਦਰ ਜੀ, ਸੁੱਖੀ ਜੀ, ਸੰਜੀਵ ਜੀ ਤੇ ਸੁਹਾਗ ਜਿਊਲਰ ਸ਼ਿਮਲਾ ਟੇਲਰ ਸਵਰਨ ਜੀ, ਤੇ ਮੈਂ ਸਾਰਿਆਂ ਵੱਲੋਂ ਤੁਹਾਡਾ ਇੱਕ ਵਾਰੀ ਫਿਰ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਪਰਮਾਤਮਾ ਇਸੇ ਸੇਵਾ ਦੇ ਨਾਲ ਇਸ ਤਰ੍ਹਾਂ ਇਹਨਾਂ ਨਾਲ ਸੇਵਾ ਕਰਾਉਂਦੇ ਰਹਿਣ। ਇਹਨਾਂ ਦੀ ਅਪਾਰ ਕਿਰਪਾ ਦੀ ਬਦੌਲਤ ਜਦੋਂ ਕਦੇ ਵੀ ਕੋਈ ਸੰਕਟ ਆਉਂਦਾ ਹੈ, ਪਰਮਾਤਮਾ ਦੀ ਕਰੋਪੀ ਦਾ ਧੂਰੀ ਸ਼ਹਿਰ ਤੋਂ ਉੱਪਰ ਦੀ ਲੰਘ ਜਾਂਦਾ ਹੈ। ਇਹ ਤਾਂ ਹੀ ਨਿਕਲਦਾ ਹੈ ਜਿਹੜੀ ਇਹ ਸੇਵਾ ਦਿਨ ਰਾਤ ਕਰਦੇ।
प्रॉपर्टी बेचने और खरीदने के लिए संपर्क करें फेयर डील प्रॉपर्टीज।